ਮਟਾਲਾ ਦੇ ਗੁਰਦੁਆਰਾ ਕਨਸਾਹਿਬ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਨਿਸ਼ਾਨ ਸਾਹਿਬ ਚੜਾਉਣ ਦੇ ਸਮੇਂ ਹਾਦਸਾ ਵਾਪਰਿਆ ਹੈ ਦੱਸਦੇ ਕਿ ਇੱਕ ਸੇਵਾਦਾਰ ਡਿੱਗਣ ਦੇ ਕਰਕੇ ਉਸ ਦੀ ਮੌਤ ਹੋ ਗਈ ਪਿਛਲੇ ਲੰਬੇ ਸਮੇਂ ਤੋਂ ਸੇਵਾ ਨੇ ਬਾਰੇ ਆ ਸੀ ਕੁਝ ਸਮਾਂ ਪਹਿਲਾਂ ਸੇਵਾਦਾਰ ਦੇ ਜਵਾਨ ਪੁੱਤ ਦੀ ਵੀ ਮੌਤ ਹੋਈ ਸੀ ਆਪਣੇ ਪਿੱਛੇ ਉਹ ਦੋ ਧੀਆਂ ਤੇ ਆਪਣੇ ਬਿਮਾਰ ਪਤਨੀ ਨੂੰ ਛੱਡ ਗਿਆ ਹੈ। ਦੋਗਦਾ ਹੀ ਘਟਨਾ ਵਾਪਰੀ ਜਦੋਂ ਇਤਿਹਾਸਕ ਗੁਰਦੁਆਰਾ ਸ਼੍ਰੀ ਕਨਸਾਹਿਬ ਵਿਖੇ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਸਾਡਾ ਇੱਕ ਬਹੁਤ ਸਤਿਕਾਰਯੋਗ ਪਾਰਟ ਟਾਈਮ ਮੁਲਾਜ਼ਮ ਬਿਜਲੀ ਮਿਸਤਰੀ ਉਹ ਜਦੋਂ ਨਿਸ਼ਾਨ ਸਾਹਿਬ ਦੇ ਉੱਤੇ ਸੇਵਾ ਕਰਨ ਲਈ ਗਿਆ ਉੱਤੋਂ ਜਾ ਕੇ ਸਿਰੇ ਦੇ ਉੱਤੋਂ ਜਾ ਕੇ ਤਾਰ ਜਿਹੜੀ ਇਹ ਟੁੱਟਣ ਕਰਕੇ ਉੱਤੋਂ ਸਿੱਧਾ ਥੱਲੇ ਆਣ ਕੇ ਨਿਸ਼ਾਨ ਸਾਹਿਬ ਦੇ ਖੜੇ ਦੇ ਵਜਾ ਮੈਨੂੰ ਇੱਥੋਂ ਗੁਰਦਾਸ ਸਾਹਿਬ ਤੋਂ ਜਿਹੜੇ ਸਾਡੇ ਮੁਲਾਜ਼ਮ ਸਨ ਉਹ ਸਜੇ ਉਹਨਾਂ ਦਾ ਫੋਨ ਗਿਆ ਹੌਲੀ ਤੌਰ ਤੇ ਉਹਨੂੰ ਹਸਪਤਾਲ ਲੈ ਜਾਇਆ ਗਿਆ ਪਰ ਡਾਕਟਰਾਂ ਵੱਲੋਂ ਡੱਡ ਕੋਸਟ ਕਰ ਦਿੱਤਾ ਗਿਆ ਜੀ ਜਿਹੜੀ ਇਹ ਵੇਲੇ ਸਰਕਾਰੀ ਹਸਪਤਾਲ ਚ ਡੈੱਡ ਬਾਡੀ ਰੱਖੀ ਗਈ ਹੈ ਬਹੁਤ ਦੁਖਦਾਈ ਘਟਨਾ ਹੈ ਪਰਿਵਾਰ ਲਈ ਸਾਡੇ ਲਈ ਕਿਉਂਕਿ ਸਾਡੀ ਇੱਕ ਸੰਸਥਾ ਦੇ ਉਹ ਇੱਕ ਹਿੱਸਾ ਸੀ ਸਾਡੇ ਪਰਿਵਾਰ ਦਾ ਇੱਕ ਮੈਂਬਰ ਸੀ ਔਰ ਪਹਿਲਾਂ ਹੀ ਪਰਿਵਾਰ ਵਿੱਚ ਉਹਦੇ ਚ ਬੜੀ ਵੱਡੀ ਸਤਨਾਮ ਸਿੰਘ ਉਹਦਾ ਨਾਂ ਹੀ ਬੜੀ ਵੱਡੀ ਕਹਾੜ ਸੀ ਜਦੋਂ ਪਿਛਲੇ ਸਮੇਂ ਉਹਦੇ ਜਵਾਨ ਬੇਟੇ ਦਾ ਅਚਨਚੇਤ ਇਸ ਜਹਾਨ ਤੋਂ ਤੁਰ ਜਾਣਾ ਹੁਣ ਉਹਦੀਆਂ ਛੋਟੀਆਂ-ਛੋਟੀਆਂ ਦੋ ਬੱਚੀਆਂ ਨੇ ਨਾਲ ਉਹਦੇ ਧਰਮ ਪਤਨੀ ਹੈ ਜੋ ਸਰੀਰਕ ਤੌਰ ਤੇ ਠੀਕ ਨਹੀਂ ਪਰ ਇਹ ਉਸ ਪ੍ਰਮਾਤਮਾ ਦੀਆਂ ਕੁਦਰਤ ਦੀਆਂ ਖੇਡਾਂ ਵਿੱਚ ਕਿਸੇ ਬੰਦੇ ਦਾ ਵਸ ਨਹੀਂ ਸਾਡੇ ਲਈ ਸਾਡੀ ਸੰਸਾ ਲਈ ਬਹੁਤ ਦੁਖਦਈ ਹੈ ਪਰਿਵਾਰ ਲਈ ਬਹੁਤ ਦੁਖਦਈ ਹੈ ਮੈਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਦੁੱਖੇ ਸ਼ਰੀਮਿਕ ਉਦਰਾ ਪ੍ਰਬੰਧਕ ਕਮੇਟੀ ਨੂੰ ਜੋ ਵੀ ਇਹਦੇ ਪ੍ਰਤੀ ਉਹ ਅਹੀ ਆਪਣੇ ਪ੍ਰਧਾਨ ਸਾਹਿਬ ਨੂੰ ਤੇ ਉੱਤੇ ਸੈਕਟਰੀ ਸਾਹਿਬ ਨੂੰ ਦਾਸ ਦੁੱਤਾ ਦਰਤਰੀ ਤੌਰ ਤੇ ਵੀ ਮੈਂ ਨਿੱਜੀ ਤੌਰ ਤੇ ਵੀ ਜੋ ਅਗਲੀ ਕਾਰਵਾਈ ਇਹ ਪੋਸਟਮਾਰਟਮ ਤੋਂ ਬਾਅਦ ਇਸ ਅਜੀਜ਼ ਸਰਦਾਰ ਸਤਰਾਮ ਸਿੰਘ ਦਾ ਸ਼ਸਕਾਰ ਉਹਦੇ ਪਿੰਡ ਬਾਲੇਵਾਲ ਵਿਖੇ ਕੀਤਾ ਜਾਏਗਾ ਪਰਿਵਾਰ ਦੇ ਕੁਝ ਮੈਂਬਰ ਉਹਨਾਂ ਦਾ ਭਤੀਜਾ ਆਇਆ ਉਹਨਾਂ ਦੀ ਧਰਮ ਪਤਨੀ ਨੂੰ ਲੈਣ ਲਈ ਅਸੀਂ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਗੱਡੀ ਤੇ ਮੁਲਾਜ਼ਮ ਭੇਜੇ ਆ ਹੁਣ ਇਹ ਸਿਟੀ ਥਾਣੇ ਚ ਜਿਹੜੀ ਰਿਪੋਰਟ ਲਿਖਾ ਕੇ ਉਹ ਤੋਂ ਬਾਅਦ ਇਥੋਂ ਦੀ ਪੋਸਟਮਾਰਮ ਦੀ ਕਾਰਵਾਈ ਕਰਵਾਉਣ ਜਾ ਰਿਹਾ ਮੇਰਾ ਨਾ ਸੰਗ ਪਈ ਤੁਸੀਂ ਸਰ ਜਿੰਨਾ ਹੀ ਡੈਥ ਤੁਹਾਡੇ ਮੇਰੇ ਚਾਚਾ ਜੀ ਕਿਸ ਤਰ੍ਹਾਂ ਹੋਇਆ ਉਹ ਨਿਸ਼ਾਨ ਸਾਹਿਬ ਚੜਾਉਣ ਗਏ ਹੀ ਗੁਰਦੁਆਰੇ ਕੰਨ ਸਾਹਿਬ ਉਤੋਂ ਦੇਖ ਕੇ ਮੋਰ ਕਹਿੰਦੇ ਕਿ ਨਾਲ ਹੀ ਡੈੱਟ ਹੋ ਗਏ ਉਹਨਾਂ ਦੀ ਪਤਨੀ ਦੋ ਬੇਟੀਆਂ ਛੋਟੀ ਛੋਟੀਆਂ ਇਕੱਲੇ ਇਕੱਲੇ ਪਹਿਲਾਂ 10 ਸਾਲ ਪਹਿਲਾਂ ਉਹਨਾਂ ਦੇ ਮੁੰਡੇ ਦੀ ਡੈੱਥ ਹੋ ਗਈ ਜਵਾਨੀ 20-25 ਸਾਲਾਂ ਵਿੱਚ ਮੈਨੂੰ ਸਿਰੇ ਫੋਨ ਆਇਆ ਮੈਂ ਕੰਮ ਤੇ ਚੱਲਿਆ ਸੀ ਮੈਂ ਵੀ ਤੇ ਘਰੋਂ ਨਾਲ ਦੀ ਫੋਨ ਆਇਆ ਵਾਪਸ ਤਾਂ ਤੇ ਉਹ ਕੰਦੇ ਚਾਚੇ ਨੂੰ ਸੱਟ ਲੱਗੀ ਤੇ ਮੈਂ ਇੱਥੇ ਆ ਦੇਖਿਆ ਤੇ ਡੈੱਡ ਹੋ ਗਏ